ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ।
ਦੇਖੋ ਜੀ, ਅੱਜ ਬਾਬਾ ਸਾਹਿਬ ਦਾ, ਡਾਕਟਰ ਬੀ ਆਰ ਅੰਬੇਦਕਰ ਜੀ ਦਾ ਸ਼ਹੀਦੀ ਦਿਹਾੜਾ ਹੈ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਾਡੇ ਦੇਸ਼ ਦਾ ਕਨਸਟੀਟਿਊਸ਼ਨ ਹੈ, ਉਹਦੇ ਉਹ ਆਰਕੀਟੈਕਟ ਸੀਗੇ। ਉਹਨਾਂ ਦਾ ਜਨਮ ਜ਼ਰੂਰ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ ਸੀ, ਪਰ ਉਹਨਾਂ ਨੇ ਹਮੇਸ਼ਾ ਇੱਕੋ ਹੀ ਮੈਸੇਜ ਦਿੱਤਾ ਹੈ ਵੀ ਕਾਸਟ ਦੇ ਉੱਤੇ ਕਦੇ ਡਿਸਕ੍ਰਿਮੀਨੇਸ਼ਨ ਨਹੀਂ ਹੋਣਾ ਚਾਹੀਦਾ ਅਤੇ ਹਰੇਕ ਤਰ੍ਹਾਂ ਦੇ ਜਿਹੜੇ ਵੀ ਹੱਕ ਨੇ, ਉਹ ਸਾਰੀ ਸੁਸਾਇਟੀ ਨੂੰ ਇਕੁਅਲ ਮਿਲਣੇ ਚਾਹੀਦੇ ਹੈ, ਕੋਈ ਵੀ ਡਿਸਕ੍ਰਿਮੀਨੇਸ਼ਨ ਨਹੀਂ ਹੋਣਾ ਚਾਹੀਦਾ। ਬਾਬਾ ਸਾਹਿਬ ਆਪ ਲੇਡੀਜ਼ ਦੇ ਰਾਈਟ ਲਈ ਅਤੇ ਜਾਂ ਗਰੀਬ ਪਰਿਵਾਰਾਂ ਦੇ ਲਈ ਹਮੇਸ਼ਾ ਲੜਦੇ ਆਏ ਨੇ ਅਤੇ ਮੈਂ ਵੀ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਆਪਾਂ ਵੀ ਉਹਨਾਂ ਦੀ ਸੋਚ ਦੇ ਉੱਤੇ ਚੱਲੀਏ।
ਮੇਰੇ ਵੱਲੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਬਾਬਾ ਸਾਹਿਬ ਜੀ ਦੀ ਜਿਹੜੀ ਸੋਚ ਆ, ਉਹ ਆਪਾਂ ਨੂੰ ਵਿਹਾਰਕ ਤੌਰ 'ਤੇ ਵੀ ਅਪਣਾਉਣੀ ਚਾਹੀਦੀ ਆ। ਜਿਸ ਤਰ੍ਹਾਂ ਬਾਬਾ ਸਾਹਿਬ ਨੇ ਸੰਦੇਸ਼ ਦਿੱਤਾ ਕਿ ਆਪਾਂ ਸਮਾਜ ਵਿੱਚੋਂ ਜਾਤ ਪਾਤ ਖਤਮ ਕਰਕੇ ਸਭ ਨੂੰ ਇਕੁਐਲਿਟੀ ਦੇ ਆਧਾਰ 'ਤੇ ਬਰਾਬਰ ਦੇ ਹੱਕ ਦਿੱਤੇ ਜਾਣ। ਸੰਵਿਧਾਨ ਜੋ ਉਹਨਾਂ ਨੇ ਲਿਖਿਆ, ਉਹਦੇ ਉੱਤੇ ਸਰਕਾਰਾਂ ਨੂੰ ਵੀ ਪੂਰਾ ਪਹਿਰਾ ਦੇਣਾ ਚਾਹੀਦਾ। ਸੋ ਇੰਨੀਆਂ ਕੁ ਬੇਨਤੀਆਂ ਨੇ ਜੀ। ਜੈ ਭੀਮ, ਜੈ ਭਾਰਤ।
ਅੱਜ ਬਾਬਾ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੀ। ਉਹਨਾਂ ਨੇ ਅੱਜ ਦੇ ਦਿਨ ਇਸ ਸੰਸਾਰ ਨੂੰ ਅਲਵਿਦਾ ਕਿਹਾ ਸੀ ਤੇ ਸਾਡੇ ਵੱਲੋਂ ਹਰ ਸਾਲ ਨਗਰ ਮਕਸੂਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਅਸੀਂ ਸਾਰੀ ਨਗਰ ਹਰ ਸਾਲ ਮਨਾਉਂਦੇ ਹਾਂ ਤੇ ਇਸ ਵਾਰ ਵੀ ਅਸੀਂ ਜਨਮ ਦਿਹਾੜਾ ਮਨਾਇਆ ਸੀ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਆਪਣੇ ਪੈਲ ਹਲਕੇ ਦੇ ਵਿੱਚ ਸਿਰਫ ਦੋ ਨਗਰ ਨੇ, ਇੱਕ ਘੁਡਾਣੀ ਕਲਾਂ ਤੇ ਇੱਕ ਸਿਆੜ, ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਹੋਇਆ। ਪਰ ਇੱਥੇ ਇੰਨੀ ਸਾਡੀ ਵੋਟ ਆ ਦਲਿਤਾਂ ਦੀ, ਬਾਬਾ ਸਾਹਿਬ ਨੂੰ ਇਹ ਲੋਕ ਭੁੱਲ ਚੁੱਕੇ ਨੇ। ਸਿਰਫ ਦੋ ਨਗਰ ਨੇ ਜਿਨ੍ਹਾਂ ਦੇ ਵਿੱਚ ਸਟੈਚੂ ਆ ਤੇ ਇਸ ਸਾਲ ਅਸੀਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਨਗਰ ਮਕਸੂਦ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਕਰਕੇ ਬਾਬਾ ਸਾਹਿਬ ਦਾ ਸਟੈਚੂ ਲਾ ਰਹੇ ਹਾਂ, ਕਿਉਂਕਿ ਸਾਨੂੰ ਨਗਰ ਦੇ ਵਿੱਚੋਂ ਹਰ ਵਾਰ ਜਦੋਂ ਬਾਬਾ ਸਾਹਿਬ ਦਾ ਜਨਮ ਦਿਨ ਹੁੰਦਾ ਤਾਂ ਚੱਲ ਕੇ ਨਗਰ ਘੁਡਾਣੀ ਆਉਣਾ ਪੈਂਦਾ। ਇੱਥੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਨੀ ਪੈਂਦੀ ਹੈ ਕਿ ਅਸੀਂ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੁੰਦੇ ਹਾਂ। ਪਰ ਅਗਲੇ ਸਾਲ ਨੂੰ ਅਸੀਂ ਨਗਰ ਮਕਸੂਦ ਦੇ ਵਿੱਚ ਵੀ ਚੌਦਾਂ ਅਪ੍ਰੈਲ ਨੂੰ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਹਾੜਾ ਆ ਰਿਹਾ, ਅਸੀਂ ਪਿੰਡ ਮਕਸੂਦ ਦੇ ਵੀ ਸਟੈਚੂ ਲਾਵਾਂਗੇ। ਅਸੀਂ ਸਾਰੇ ਨਗਰ ਦੇ ਵਿੱਚੋਂ ਅੱਜ ਇਕੱਠੇ ਹੋਏ ਹਾਂ। ਏਪੀ ਸਾਹਿਬ, ਜਿੰਨੀ ਵੀ ਸਾਡੀ ਲੀਡਰਸ਼ਿਪ ਸੀ ਆਮ ਆਦਮੀ ਦੀ, ਸਾਰੀ ਪਹੁੰਚੀ ਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਨਗਰ ਦੇ ਵਿੱਚ ਇੱਕ ਸਟੈਚੂ ਲਾ ਰਹੇ ਹਾਂ ਬਾਬਾ ਸਾਹਿਬ ਅੰਬੇਦਕਰ ਦਾ ਪੂਰਾ, ਤੇ ਉਹਦੇ ਵਾਸਤੇ ਸਾਡੀ ਸਾਰੇ ਮਦਦ ਕਰਨ। ਅਸੀਂ ਸਾਰੇ ਇਲਾਕੇ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਵੱਡੇ ਪੱਧਰ ਤੇ ਅਸੀਂ ਚੌਦਾਂ ਅਪ੍ਰੈਲ ਨੂੰ ਦਿਨ ਮਨਾ ਰਹੇ ਹਾਂ ਤੇ ਬਾਬਾ ਸਾਹਿਬ ਦਾ ਸਟੈਚੂ ਲਾ ਰਹੇ ਹਾਂ। ਤੇ ਸਾਡੀ ਸਾਰੇ ਨਗਰ ਵੱਲੋਂ ਵੀ, ਨਗਰ ਦੇ ਸਾਨੂੰ ਸਾਰੇ ਕਹਿੰਦੇ ਨੇ, ਕਹਿੰਦੇ ਤੁਸੀਂ ਸਾਰੇ ਲਾਓ, ਕਹਿੰਦੇ ਤੁਸੀਂ ਹਰ ਸਾਲ ਮਨਾਉਂਦੇ ਹੋ ਐਡੇ ਵੱਡੇ ਪੱਧਰ ਤੇ, ਪਰ ਤੁਸੀਂ ਇੱਕ ਸਟੈਚੂ ਨਹੀਂ ਲਾ ਸਕਦੇ। ਅਸੀਂ ਆਪਣੇ ਭਾਈਚਾਰੇ ਦੇ ਤੌਰ ਤੇ ਸਾਰਿਆਂ ਨੂੰ ਕਹਿੰਦੇ ਹਾਂ ਕਿ ਸਕੂਲ ਦੇ ਵਿੱਚ ਜਿਹੜਾ ਪੁਰਾਣਾ ਸਕੂਲ ਆ, ਉੱਥੇ ਅਸੀਂ ਕਰਕੇ ਵੱਡਾ ਸਟੈਚੂ ਲਾਵਾਂਗੇ।
ਹਾਂਜੀ ਵੀਰ ਜੀ, ਸਾਡੇ ਵੱਲੋਂ ਇਹ ਅੱਜ ਬਾਬਾ ਸਾਹਿਬ ਦਾ ਬਰਸੀ ਹੈ ਜੀ, ਅਤੇ ਅਸੀਂ ਉਹਨੂੰ ਤੇ ਸਾਰੇ ਆਪਣੇ ਭੈਣ ਭਾਈ, ਸਾਰਾ ਭਾਈਚਾਰਾ ਇਕੱਠਾ ਹੋ ਕੇ ਉਹਨਾਂ ਨੂੰ ਇਸ ਦ- ਮਨਾ ਰਹੇ ਹਾਂ ਜੀ। ਅਤੇ ਬਾਕੀ ਜੋ ਉਹਨਾਂ ਨੇ ਜੋ ਦਲਿਤ ਪਰਿਵਾਰ ਸੀਗੇ ਜੀ, ਉਹਨਾਂ ਨੂੰ ਸਾਰਿਆਂ ਨੂੰ ਇੱਕ ਸਮਝਿਆ ਅਤੇ ਹਰ ਇੱਕ ਲਈ ਉਹਨਾਂ ਨੇ ਹੱਕ ਬਰਾਬਰ ਰੱਖੇ ਜੀ। ਅਤੇ ਜੋ ਸਾਡੇ ਪਿੰਡ ਦੇ ਨੌਜਵਾਨ ਨੇ ਜੀ, ਅਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਉਹ ਇਸ ਨਾਲ ਜੁੜੇ ਹੋਏ ਨੇ, ਸਾਡਾ ਸੰਵਿਧਾਨ ਲਿਖਿਆ ਅਤੇ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਜੀ। ਅੱਗੇ ਤੋਂ ਵੀ ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਇਹ ਦਿਨ ਜਾਂ ਜਨਮ ਦਿਹਾੜਾ ਜਾਂ ਬਰਸੀ ਵੱਧ ਚੜ੍ਹ ਕੇ ਅੱਗੇ ਹੋ ਕੇ ਮਨਾਵਾਂਗੇ।